ਸਾਨੂੰ ਦੀਪ ਸਿੱਧੂ ਬਾਈ ਦੀ ਘਾਟ ਬਹੁਤ ਰੜਕ ਰਹੀ ਹੈ ਜੀ। ਹਾਂ, ਮੇਰੇ ਪੱਟ ਤੇ ਗੋਲੀ ਵੱਜੀ ਹੈ। ਇਹ ਸਾਰੇ ਵਰਗਾਂ ਦੇ ਲੋਕ ਹੈ। ਹਿਟਲਰ ਤੋਂ ਜੇ ਹਿਟਲਰ ਸੌ ਤਾਂ ਇਹ ਇੱਕ ਸੌ ਦਸ ਹੋਇਆ ਵਾ, ਡਰਿਆ ਵਾ ਇਹ ਮੋਦੀ, ਇਹ ਇਕੱਠ ਦੇਖ ਕੇ ਡਰਿਆ ਵਾ ਇਹ।
ਕਿਸਾਨ ਮੋਰਚੇ ਦੇ ਵਿੱਚ ਤੁਹਾਡੇ ਉੱਤੇ ਬਹੁਤ ਕਹਿਰ ਹੋਇਆ ਜਾਂ ਹੋਰ ਕਿਸਾਨਾਂ ਦੇ ਵੀ ਹੋਇਆ, ਤੇ ਉਹਦੇ ਵਿੱਚ ਬੰਬ, ਗੋਲੀਆਂ, ਹੋਰ ਕਈ ਤਰ੍ਹਾਂ ਦੇ ਤਸ਼ੱਦਦ ਕੀਤੇ ਗਏ, ਉਹਦੇ ਬਾਰੇ ਤੁਹਾਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਬਿਲਕੁਲ। ਸਭ ਤੋਂ ਪਹਿਲਾਂ ਜੋ ਵੀ ਵੀਰ ਦੇਖ ਰਹੇ ਆ, ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਸਭ ਤੋਂ ਪਹਿਲਾਂ ਮੈਂ ਤੁਹਾਡਾ ਧੰਨਵਾਦ ਕਰਨਾ ਚਾਹੁੰਦਾ, ਜੋ ਸਾਡਾ ਮੀਡੀਆ ਹੈ, ਤੁਸੀਂ ਹੈ, ਤੁਸੀਂ ਕਿਸਾਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਆ ਤੇ ਤੁਸੀਂ ਵੀ ਬਰਾਬਰ ਲੜਾਈ ਲੜ ਰਹੇ ਆ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਵੀਰ ਤਸ਼ੱਦਦ ਦੀ ਗੱਲ ਹੈ, ਪਹਿਲੇ ਦਿਨ ਅਸੀਂ ਆਏ, ਦੂਜੇ ਦਿਨ ਮਤਲਬ ਲਗਾਤਾਰ ਆ ਰਹੇ ਆ। ਲੱਤੇ ਸਾਡੇ ਮੇਰੇ ਭਰਾ ਦੇ ਵੀ ਲੱਤ ਤੇ ਕਾਫੀ ਸੱਟ ਵੱਜੀ, ਹਸਪੀਟਲ ਦਾਖਲ ਹੈ, ਤੇ ਸਾਡੇ ਵੀ ਕਾਫੀ ਸੱਟਾਂ ਵੱਜੀਆਂ, ਮੇਰੇ ਪੱਟ ਤੇ ਗੋਲੀ ਵੱਜੀ ਹੈ ਤੇ ਮੇਰੀ ਬਾਹਾਂ ਬਾਹਾਂ ਤੇ ਵੀ ਸੱਟਾਂ ਵੱਜੀਆਂ। ਵੀਰੇ ਇਸ ਟਾਈਮ ਮਤਲਬ ਮੋਦੀ ਦੇ ਖੱਟੜ ਸਰਕਾਰ ਹਿਟਲਰ ਤੋਂ ਜੇ ਹਿਟਲਰ ਸੌ ਤਾਂ ਇਹ ਇੱਕ ਸੌ ਦਸ ਹੋਇਆ ਵਾ, ਮਤਲਬ ਵੀ ਇੰਨਾ ਤਸ਼ੱਦਦ ਹੋ ਰਿਹਾ ਏ, ਜੋ ਰਹੇ ਰੱਬ ਦਾ ਨਾਮ। ਹੁਣ ਵੀ ਅਸੀਂ ਥੋੜਾ ਜਿਹਾ ਪਿੱਛੇ ਹਟੇ ਵੇ ਆ, ਤਾਂ ਕਰਕੇ ਉਹ ਟਿਕੇ ਪਏ ਆ। ਕੋਈ ਸਾਡੇ ਵਿੱਚ ਵੀ ਸ਼ਰਾਰਤੀ ਬੰਦੇ ਤੇ ਜਿਨ੍ਹਾਂ ਨੇ ਗਲਤ ਹਰਕਤ ਕਰੀ, ਅਸੀਂ ਫੜੇ ਵੀ ਆ। ਬਾਕੀ ਵੀਰੇ ਆਏ ਆ ਗੱਲ, ਮੇਰੀ ਇੱਕ ਹੋਰ ਅਪੀਲ ਹੈ ਸਾਰੀ ਜਥੇਬੰਦੀਆਂ ਨੂੰ ਤੇ ਜੋ ਲੋਕ ਹਲੇ ਨਹੀਂ ਘਰ ਬੈਠੇ ਆ, ਸਾਰੇ ਜਥੇਬੰਦੀਆਂ ਵਾਲੇ ਇਕੱਠੇ ਹੋ ਕੇ ਚਲੋ। ਤੇ ਸਾਰੇ ਵੀਰਾਂ ਨੂੰ ਬੇਨਤੀ ਹੈ ਵੀਰ, ਵੱਧ ਤੇ ਵੱਧ ਇੱਥੇ ਪਹੁੰਚੋ, ਕਿਉਂਕਿ ਜੇ ਕੋਈ ਵੀ ਘੋਲ ਹੁੰਦਾ ਏ ਆਪਣਾ ਸਾਰਿਆਂ ਦਾ, ਇਕੱਲੇ ਕਿਸਾਨਾਂ ਦਾ ਨਹੀਂ ਮਜ਼ਦੂਰਾਂ ਦਾ ਵੀ ਹੈ। ਸਾਰੇ ਵੀਰ ਉਰੇ ਵੱਧ ਤੇ ਵੱਧ ਪਹੁੰਚੋ, ਘਰ ਬੈਠ ਕੇ ਗੱਲਾਂ ਨਾ ਕਰੋ ਤੇ ਅਫਵਾਹ ਨਾ ਫੈਲਾਓ ਗਲਤ, ਜੋ ਜੋ ਵੀ ਅਫਵਾਹ ਫੈਲਾ ਰਹੇ ਉਰੇ ਉਹ ਅਫਵਾਹ ਨਾ ਫੈਲਾਓ। ਮੈਂ ਫੇਰ ਮੀਡੀਆ ਦੀ ਗੱਲ ਕਰਦਾ, ਮੀਡੀਆ ਵੀਰੇ ਸਾਡੀ ਆਵਾਜ਼ ਬਹੁਤ ਬੁਲੰਦ ਕਰ ਰਹੇ ਹੈ। ਤੇ ਪਹਿਲੇ ਦਿਨ ਵੀਰੇ ਮਤਲਬ ਵੀ ਗਰਨੇਡ ਸਾਡੇ ਕੋਲ ਸਾਫ਼ ਤੇ ਪਏ, ਸਾਡੇ ਕੋਲ ਪ੍ਰੂਫ ਪਿਆ ਜੇ ਕੱਲ੍ਹ ਨੂੰ ਲੋੜ ਪਈ। ਉਹਨਾਂ ਦੀ ਵੀਰ ਜੀ ਦੋ ਹਜ਼ਾਰ ਵੀਹ ਦੀ ਡੇਟ ਐਕਸਪਾਇਰ ਹੋਈ ਵੀ ਹੈ। ਤੇ ਪਲਾਸਟਿਕ ਦੀਆਂ ਗੋਲੀਆਂ ਤੁਹਾਨੂੰ ਵੀ ਪਤਾ ਹੋਣਾ, ਇੱਕ ਮੁੰਡੇ ਦੀ ਅੱਖ ਜਾਂਦੀ ਲੱਗੀ ਤੇ ਮੇਰਾ ਭਰਾ ਐਡਮਿਟ ਹੈ ਹਾਲ ਤੱਕ, ਤੇ ਸਾਡੇ ਵੀ ਕਾਫੀ ਸੱਟਾਂ ਵੱਜੀਆਂ। ਇਹਦੇ ਕਰਕੇ ਵੀਰ ਸਾਡੇ ਘਰ ਵੀ ਡਰ ਦਾ ਮਾਹੌਲ ਹੋਇਆ ਬਾਈ, ਸਾਨੂੰ ਘਰ ਦੇ ਵੀ ਕਹਿੰਦੇ ਆ ਵੀ ਉੱਥੇ ਨਾ ਜਾਓ, ਵੀ ਪਤਾ ਨਹੀਂ ਉੱਥੇ ਕਿਆ ਹੋ ਜਾਣਾ, ਗੋਲੀ ਚੱਲ ਜਾਣੀ। ਵੀਰ ਆਪਣੀ ਇੱਕੇ ਜੇ ਬਰਕਤ ਹੈ ਤੇ ਇੱਥੇ ਸਾਰੇ ਵਰਗਾਂ ਦੇ ਲੋਕ ਹੈ, ਇਹ ਨਹੀਂ ਹੈਗਾ ਵੀ ਇਕੱਲੇ ਕਿਸਾਨਾਂ ਦਾ ਏ, ਇੱਥੇ ਇਹੋ ਜਿਹੇ ਵੀ ਲੋਕ ਹੈ ਜਿਨ੍ਹਾਂ ਕੋਲ ਵਿਚਾਰੇ ਕੋਲ ਜ਼ਮੀਨ ਨਹੀਂ ਹੈਗੀ, ਹੈ ਨਾ ਜੀ। ਬਾਕੀ ਅਪੀਲ ਇਹੀ ਹੈ ਸਾਰਿਆਂ ਨੂੰ ਵੀਰੇ, ਜਿੱਦਾਂ ਲੀਡਰ ਸਾਹਿਬਾਨ ਕਹਿ ਰਹੇ ਆ ਆਪਣੇ ਉੱਦਾਂ ਚੱਲੋ। ਕੋਈ ਵੀ ਯੂਥ ਨੂੰ ਬੇਨਤੀ ਹੈ, ਕੋਈ ਐਦਾਂ ਦਾ ਕੰਮ ਨਾ ਕਰੋ ਜਿਹਦੇ ਕਰਕੇ ਆਪਣੀ ਛਵੀ ਖਰਾਬ ਹੋਵੇ, ਕਿਉਂਕਿ ਉਹ ਦੂਜੇ news channel ਤਾਂ ਪ੍ਰੋਪਾਗੈਂਡਾ ਕਰ ਰਹੇ, ਉਹਨਾਂ ਨੂੰ ਤਾਂ ਗਲਤ ਦਿਖਾਉਣਾ ਆਪਾਂ। ਤੁਹਾਡੇ news channel ਦੇ ਜ਼ਰੀਏ ਇਹੀ ਅਪੀਲ ਹੈ ਵੀਰੇ, ਸਾਰੇ ਇਕੱਠੇ ਹੋ ਕੇ ਚਲੋ, ਤਾਂ ਹੀ ਆਪਣੇ ਸੰਘਰਸ਼ ਕਾਮਯਾਬ ਹੋਣਾ।
ਤੇ ਕੋਈ ਖਾਸ ਮੈਸੇਜ, ਜਿੱਦਾਂ ਹੁਣ ਆਉਣ ਵਾਲੇ ਟਾਈਮ ਦੇ ਵਿੱਚ ਜਥੇਬੰਦੀਆਂ ਵੱਲੋਂ ਮੀਟਿੰਗਾਂ ਦੇ ਵੀ ਦੌਰ ਖਤਮ ਹੋਣ ਦੇ ਅਸਾਰ ਲੱਗ ਰਹੇ ਹੈ, ਤਾਂ ਕੀ ਲੱਗਦਾ ਤੁਹਾਨੂੰ?
ਆ ਮੀਟਿੰਗ ਮੀਟਿੰਗਾਂ ਦਾ ਵੀਰ ਆਏ ਆ, ਕੁਝ ਗੱਲਾਂ ਪੋਜ਼ਿਟਿਵ ਨਿਕਲੀਆਂ। ਮੋਦੀ ਵੀ ਚਾਹੇ ਉਹ ਸਾਹਮਣੇ ਆਵੇ ਨਾ ਹੋਵੇ, ਮੋਦੀ ਡਰਿਆ ਬਾਏ, ਮੋਦੀ ਇਹ ਇਕੱਠ ਦੇਖ ਕੇ ਡਰਿਆ ਬਾਏ। ਤੇ ਜਿਹੜਾ ਤਸ਼ੱਦਦ ਹੋ ਰਿਹਾ ਇਹਦਾ ਵੀ ਲੇਖਾ ਤਾਂ ਇੱਥੇ ਹੀ ਦੇਣਾ ਪੈਣਾ ਮੋਦੀ ਨੂੰ, ਹਨਾ ਜੀ। ਮੋਦੀ ਦੇ ਨਾਲ ਜਿਹੜੇ ਮੋਦੀ ਭਗਤ ਆ, ਹੁਣ punjab ਬੰਦ ਤਾਂ ਉਹਨਾਂ ਨੇ ਦੁਕਾਨਾਂ ਖੋਲੀਆਂ। ਅਸੀਂ ਕਾਫੀ ਉਹਨਾਂ ਨੂੰ ਰਿਕੁਐਸਟ ਕਰੀ ਹੈ ਵੀ ਵੀਰੇ ਅੱਜ ਵਾਰੀ ਸਾਡੀ ਹੈ, ਕੱਲ੍ਹ ਨੂੰ ਤੁਹਾਡੀ ਵੀ ਆਉਣੀ ਹੈ, ਕਿਉਂਕਿ ਮੋਦੀ ਤਾਂ ਸਿਰਫ ਜਿਹੜੇ ਦੋ ਚਾਰ ਘਰਾਣੇ ਹੈ ਉਹਨਾਂ ਦਾ ਇਹ, ਹੋਰ ਇਹ ਕਿਸੇ ਦਾ ਨਹੀਂ ਹੈਗਾ, ਨਾ ਕਿਸੇ ਹੋਰ ਲੀਡਰ ਦੀ ਇਹ ਚੱਲਣ ਦਿੰਦਾ। ਇਹ ਮੋਦੀ ਨੇ ਜੋ ਜੋ ਵੀ ਕਰ ਰਿਹਾ ਮੋਦੀ, ਇਹ ਬਹੁਤ ਧੱਕਾ ਹੈ। ਮਤਲਬ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਹਿਟਲਰ ਨੇ ਵੀ ਇੰਨਾ ਜ਼ੁਲਮ ਨਹੀਂ ਕੀਤਾ ਹੋਣਾ ਜਿੰਨਾ ਮੋਦੀ ਕਰ ਰਿਹਾ। ਅਸੀਂ ਆਪਣੀ punjab ਦੀ ਹੱਦ ਅੰਦਰ ਬੈਠੇ ਹਾਂ, ਸਾਡੇ ਸਾਡੇ ਹੱਦ ਅੰਦਰ ਆ ਕੇ ਅਟੈਕ ਕੀਤਾ ਜਾ ਰਿਹਾ। ਤੇ ਮੈਂ ਭਗਵੰਤ ਮਾਨ ਨੂੰ ਵੀ ਕਹਿਣਾ ਚਾਹੁੰਦਾ, ਇਹ ਭਗਵੰਤ ਮਾਨ ਤੇ ਲੋਕਾਂ ਨੂੰ ਬਹੁਤ ਮਾਣ ਤਾ, ਅਸੀਂ ਬਹੁਤ ਮਾਣ ਨਾਲ ਵੋਟਾਂ ਪਾਈਆਂ ਏ। ਭਗਵੰਤ ਮਾਨ ਨੂੰ ਵੀ ਇੱਥੇ ਇੰਟਰਫੇਅਰ ਕਰਨਾ ਚਾਹੀਦਾ ਏ। ਜੋ punjab ਆ ਕੇ ਹਮਲੇ ਹੋ ਰਹੇ ਉਹਨਾਂ ਦੇ ਵਿੱਚ ਭਗਵੰਤ ਮਾਨ ਵੀ ਇੱਕ ਤਰ੍ਹਾਂ ਦਾ ਆਪਾਂ ਕਹਿ ਸਕਦੇ ਸ਼ਾਮਲ ਹੈ। ਨਹੀਂ ਕੋਈ ਵੀ ਸਟੇਟ ਐਦਾਂ ਦੂਜੇ ਸਟੇਟ ਮਾ ਆ ਕੇ ਹਮਲਾ ਨਹੀਂ ਕਰ ਸਕਦਾ।
ਤੇ ਆਉਣ ਵਾਲੇ ਟਾਈਮ ਦੇ ਵਿੱਚ ਯੂਥ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਤੁਸੀਂ?
ਯੂਥ ਨੂੰ ਵੀ ਅਪੀਲ ਇਹੀ ਹੈ, ਜੋਸ਼ ਦੇ ਨਾਲ ਹੋਸ਼ ਮਾ ਰਹੋ, ਹਨਾ। ਜਿੱਦਾਂ ਆਪਣੇ, ਕਿਉਂਕਿ ਇੱਕੇ ਮਾ ਬਰਕਤ ਹੈ। ਹੁਣ ਆਪਾਂ ਵੀਹ ਪੱਚੀ ਜਣੇ ਮੂਹਰੇ ਜਾਉਂਗੇ, ਕਿਆ ਫਾਇਦਾ, ਕਟਾਈ ਹੋਊਗੀ, ਉਹ ਮਾਰੂਗੇ। ਉਹਨਾਂ ਦੀ ਵੀ ਮੈਂ ਉਹਨਾਂ ਨੂੰ ਵੀ ਨਹੀਂ ਗਲਤ ਕਹਿੰਦਾ, ਜੋ ਮਿਲਟਰੀ ਲੱਗੀ ਵੀ ਹੈ, ਫੋਰਸ ਲੱਗੀ ਵੀ ਹੈ, ਉਹਨਾਂ ਦੀ ਵੀ ਡਿਊਟੀ, ਉਹ ਆਪਣੀ ਡਿਊਟੀ ਨਿਭਾ ਰਹੇ। ਪਰ ਮੋਦੀ ਜੋ ਮੋਦੀ ਦੇ ਹੁਕਮ ਹੈ, ਮੋਦੀ ਦੇ ਹੁਕਮਾਂ ਨਾਲੇ ਹੋ ਰਿਹਾ। ਤੁਹਾਨੂੰ ਪਤਾ, ਤੁਸੀਂ ਵੀ ਇੱਥੇ ਦੇਖ ਰਹੇ ਆ, ਰਬੜ ਦੀ ਗੋਲੀਆਂ ਤੋਂ ਇਲਾਵਾ ਸ਼ਰਲੇ ਵੀ ਮਾਰੇ ਜਾ ਰਹੇ ਹੈ। ਬੰਦਾ ਬੰਦੇ ਦੀ ਇੱਕ ਦੀ ਡੈਥ ਵੀ ਹੋ ਗਈ। ਚਾਰ ਸਾਲ ਪੁਰਾਣੇ ਹੈ ਜੋ ਸਾਡੇ ਤੇ ਵਰਤੇ ਜਾ ਰਹੇ ਸਮੋਕ ਗੈਸ ਹੈ ਜੋ, ਉਹਨਾਂ ਦੀ ਦੋ ਹਜ਼ਾਰ ਵੀਹ ਚ ਡੇਟ ਲੰਘ ਚੁੱਕੀ ਹੈ, ਉਹ ਕਿਸੇ ਕਾਗਜ਼ਾਂ 'ਚ ਨਹੀਂ ਆ ਰਹੇ। ਉਹ ਯੂਥ ਨੂੰ ਅਪੀਲ ਇਹੀ ਹੈ, ਆਪਣੇ ਜੋ ਸੀਨੀਅਰ ਹੈ, ਲੀਡਰ ਹੈ, ਬਹੁਤ ਸੂਝਵਾਨ ਹੈ, ਥੋੜਾ ਜਿਹਾ ਵੇਟ ਕਰੋ, ਜਿੱਦਾਂ ਇਹ ਅਪੀਲ ਕਰਦੇ ਉਦਾਂ ਚੱਲੋ। ਜੇ ਇੱਕੇ ਮਾਰ ਰਹੋਗੇ ਤਾਂ ਹੀ ਆਪਣਾ ਸੰਘਰਸ਼ ਕਾਮਯਾਬ ਹੋਣਾ ਹੈ। ਜੇ ਆਪਾਂ ਵੀਹ ਬੰਦੇ ਇੱਧਰ ਨੂੰ ਚੱਲ ਪਏ, ਪੰਜਾਹ ਇੱਧਰ ਨੂੰ ਚੱਲ ਪਏ, ਕੁਝ ਨਹੀਂ ਹੋਣਾ। ਬਾਕੀ ਜਿਹੜੇ ਲੀਡਰ ਹੋਰ ਯੂਨੀਅਨ ਵਾਲੇ ਘਰ ਬੈਠੇ ਐ, ਕੋਈ ਟੋਲ ਪਲਾਜ਼ਾ ਬੰਦ ਕਰਦਾ, ਕੋਈ ਕੁਛ ਕਰਦਾ, ਉਹਦਾ ਇੰਨਾ ਪ੍ਰਭਾਵ ਨਹੀਂ ਪੈਣਾ ਵੀਰ। ਇੱਥੇ ਆਓ, ਇੱਥੇ ਇੱਥੇ ਸੰਘਰਸ਼ ਮਾ ਸ਼ਾਮਲ ਹੋ। ਇੱਕ ਇਹਨਾਂ ਨੂੰ ਆਪਣੀ ਮੈਂ ਛੱਡਣੀ ਪੈਣੀ ਹੈ ਨਾ, ਜਿਹੜੀ ਮੈਂ ਵੀ ਮੈਨੂੰ ਕਿਹਾ ਨਹੀਂ, ਮੇਰੀ ਸਟੇਜ ਹੈ, ਇਹ ਚੀਜ਼ ਛੱਡ ਕੇ ਆਪਾਂ ਨੂੰ ਲੋਕਾਂ ਬਾਰੇ, ਆਮ ਪਬਲਿਕ ਬਾਰੇ ਸੋਚਣਾ ਚਾਹੀਦਾ, ਕਿਉਂਕਿ ਸੰਘਰਸ਼ ਇਕੱਲੇ ਲੀਡਰਾਂ ਨਾਲ ਨਹੀਂ ਕਾਮਯਾਬ ਹੋਣਾ, ਇਹ ਆਮ ਪਬਲਿਕ ਜੇ ਨਾਲ ਹੋਊਗੀ ਤਾਂ ਹੀ ਇਹ ਸੰਘਰਸ਼ ਕਾਮਯਾਬ ਹੋਣਾ ਹੈ। ਬਾਕੀ ਸਰਕਾਰਾਂ ਦੀ ਤਾਂ ਗੱਲ ਛੱਡ ਦਿਓ, ਮੋਦੀ ਹੋ ਗਿਆ, ਭਗਵੰਤ ਮਾਨ ਹੋ ਗਿਆ, ਖੱਟੜ ਹੋ ਗਿਆ, ਇਹਦਾ ਵੀਰੇ ਸਾਨੂੰ ਮਾਰਨ ਮਾਰ ਮਾਰਨ ਤੇ ਤੁਲੇ ਵੇ ਬਸ।
ਤੇ ਦੂਸਰਾ, ਤੁਹਾਡੇ ਹੱਥ ਦੇ ਵਿੱਚ ਇੱਕ ਪਰਚਾ ਹੈ, ਅਸੀਂ ਅੱਤਵਾਦੀ ਨਹੀਂ ਹਾਂ, "We are farmer, not a terrorist."
ਬਿਲਕੁਲ ਜੀ,
ਤਾਂ ਇਹਦੇ ਬਾਰੇ ਤੁਸੀਂ ਥੋੜਾ ਜਿਹਾ ਦੱਸੋ ਕਿ ਇਹ ਕਿਉਂ ਲਿਖਿਆ ਗਿਆ?
ਕਿਉਂਕਿ ਵੀਰ ਜੀ ਇਹ ਕਿਸਾਨਾਂ ਨੂੰ ਕਿਸਾਨਾਂ ਦੀ ਛਵੀ ਉਹ ਇਹੀ ਦਿਖਾ ਰਹੇ। ਤੁਸੀਂ ਪਹਿਲਾਂ ਦਿੱਲੀ ਵੀ ਦੇਖਿਆ ਸੀ, ਇੱਕ ਸਾਲ ਬੈਠੇ ਆ, ਉਹਨਾਂ ਨੇ ਇਹੀ ਇਹੀ ਪ੍ਰੋਪਾਗੰਡਾ ਚਲਾਇਆ ਵੀ ਕਿਸਾਨਾਂ ਕੋਲ ਨਵੇਂ ਟਰੈਕਟਰ ਐ, ਇੰਨੇ ਪੈਸੇ ਐ, ਇਹਨਾਂ ਨੂੰ ਖਾਲਿਸਤਾਨ ਫੰਡਿੰਗ ਕਰਦੀ ਐ। ਵੀਰੇ ਮਿਹਨਤ ਕਰਦੇ ਐ, ਮਿਹਨਤ ਦਸ ਦਸ ਬਾਰਾਂ ਬਾਰਾਂ ਘੰਟੇ ਕੰਮ ਕਰਦੇ ਐ, ਤਾਂ ਜਾ ਕੇ ਇਹ ਚੀਜ਼ਾਂ ਲੈ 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 ਹੁੰਦੀਆਂ। ਬਾਕੀ ਵੀਰੇ ਇੱਕ ਗੱਲ ਹੋਰ ਹੈ, ਸਾਨੂੰ ਦੀਪ ਸਿੱਧੂ ਬਾਈ ਦੀ ਘਾਟ ਬਹੁਤ ਰੜਕ ਰਹੀ ਹੈ ਇਹ ਸੰਘਰਸ਼ ਮਾ ਦੀਪ ਸਿੱਧੂ ਬਾਈ ਦੀ, ਕਿਉਂਕਿ ਯੂਥ ਨੂੰ ਕੋਈ ਚੰਗਾ ਲੀਡਰ ਨਹੀਂ ਯੂਥ ਕੋਲ ਇਸ ਟਾਈਮ ਜੋ ਇੱਥੇ ਸਾਰੇ ਯੂਥ ਨੂੰ ਜੋੜ ਕੇ ਰੱਖੇ। ਦੀਪ ਸਿੱਧੂ ਨੇ ਸਾਰੇ ਯੂਥ ਨੂੰ ਪਹਿਲਾਂ ਜੋੜ ਕੇ ਰੱਖਿਆ ਸੀ, ਜਿਹਦੇ ਕਰਕੇ ਸੰਘਰਸ਼ ਕਾਮਯਾਬ ਹੋਇਆ ਤੇ ਅਸੀਂ ਬੈਰੀਕੇਡ ਤੋੜ ਕੇ ਦਿੱਲੀ ਗਏ ਆ। ਜੇ ਲੋੜ ਪਈ ਹੁਣ ਵੀ ਵੀਰੇ, ਇਹ ਤਾਂ ਛੋਟੇ ਛੋਟੇ ਬੰਬ ਹੈ, ਤੁਹਾਨੂੰ ਵੀ ਪਤਾ ਏ ਸਾਡੇ ਗੁਰੂਆਂ ਨੇ ਬੰਦ ਬੰਦ ਵੀ ਕਟਾਤੇ, ਉਹ ਤਾਂ ਤਾਂ ਨਹੀਂ ਪਿੱਛੇ ਹੋਏ। ਅਸੀਂ ਬੇਸ਼ੱਕ ਸ਼ਕਲ ਸੂਰਤ ਤੋਂ ਸਿੱਖ ਨਹੀਂ ਹੈਗੇ, ਪਰ ਸਾਡੇ ਦਿਲ ਮਾ ਜਜ਼ਬਾ ਬਹੁਤ ਹੈ। ਇਹ ਸਰਕਾਰਾਂ ਭੰਡ ਰਹੀਆਂ ਪੰਜਾਬ, ਅਜਾ ਪੰਜਾਬ ਤਾਂ ਨਸ਼ੇ ਨਾਲ ਖਤਮ ਕਰਤਾ, ਇਦਾਂ ਕਰਤਾ। ਇਹ ਇੱਥੇ ਆ ਕੇ ਦੇਖਿਆ, ਜਿਹੜੇ ਨਸ਼ੇ ਵਾਲੇ ਹੁੰਦੇ ਇੱਥੇ ਆ ਜਾਂਦੇ, ਐਡਾ ਸੰਘਰਸ਼ ਲੜਦੇ। ਵੀਰ ਜਾਨਾਂ ਦੇਣ ਨੂੰ ਤਿਆਰ ਹੈ, ਘਰੇ ਕਹਿ ਕੇ ਆਏ ਆ ਵੀ ਜੇ ਕੁਝ ਹੋ ਵੀ ਗਿਆ ਵੀ ਜਾਂ ਤਾਂ ਜਿੱਤ ਕੇ ਆਉਂਗੇ, ਨਹੀਂ ਫੇਰ ਮਰ ਕੇ ਆਉਂਗੇ।
ਲੋਕ ਕਹਿੰਦੇ ਆ ਕਿ ਸਿੱਖ ਇੱਥੇ ਜਿਹੜੇ ਕਿਸਾਨ ਬੈਠੇ ਆ ਉਹ ਵਿਹਲੇ ਆ, ਉਹ ਰੋਡ ਤੇ ਆ ਕੇ ਬਹਿ ਜਾਂਦੇ ਆ, ਰੋਡ ਗੇਟ ਕਰ ਦਿੰਦੇ ਆ। ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਵੀਰ ਇੱਕ ਦੇਖੋ, ਮੋਦੀ ਸਾਹਿਬ ਅੱਸੀ ਕਰੋੜ ਲੋਕਾਂ ਨੂੰ ਰਾਸ਼ਨ ਦੇ ਰਹੇ ਫਰੀ, ਉਹ ਕਿੱਥੋਂ ਆ ਰਿਹਾ ਹੈ? ਚਾਹੇ ਵਿਹਲੇ ਹੈ, ਇਹ ਵਿਹਲੇ ਉਹ ਕਿਸਾਨ ਦੇ ਰਹੇ। ਜੇ ਉਰੇ ਮੈਂ ਮੈਂ ਲੈ ਕੇ ਆਇਆ ਪਿੰਡ ਦੇ ਦਸ ਬੰਦੇ, ਉਹਨਾਂ ਦੇ ਘਰ ਦੇ ਕੰਮ ਖਾਤਰ ਅਸੀਂ ਦਸ ਬੰਦੇ ਪਿੱਛੇ ਛੱਡ ਕੇ ਆਏ ਆਂ ਉਹਨਾਂ ਦੇ ਕੰਮ। ਅਸੀਂ ਵੀਰੇ ਆਪਣੇ ਘਰ ਦੇ ਕੰਮ, ਕੋਈ ਘਰ ਮਾ ਪ੍ਰੋਬਲਮ ਆ ਜਾਂਦੀ ਹੈ, ਕੋਈ ਬੱਚਾ ਬਿਮਾਰ ਹੋ ਜਾਂਦਾ, ਉਹਦੇ ਖਾਤਰ ਅਸੀਂ ਆਪਣੇ ਦੂਜੇ ਭਰਾ ਨੂੰ ਕਹਿ ਕੇ ਆਉਨੇ ਆ ਵੀ ਤੈਂ ਇਹ ਕੰਮ ਕਰਨਾ। ਐਦਾਂ ਬਦਲ ਬਦਲ ਕੇ ਅਸੀਂ ਆ ਰਹੇ ਆਂ ਤੇ ਤੁਹਾਡੇ ਸਾਹਮਣੇ ਕਿੰਨਾ ਤੇਲ ਫੂਕ ਰਹੇ ਆ, ਆਪਣੇ ਕੰਮਕਾਰ ਛੱਡੇ ਵੇ ਤੇ ਤੁਸੀਂ ਲੰਗਰ ਦੇਖੋ ਕਿੰਨੇ ਲਾ ਰਹੇ। ਅਸੀਂ ਇਹ ਇਕੱਲੇ ਪੰਜਾਬ 'ਚ ਨਹੀਂ ਹੁੰਦਾ, ਤੁਸੀਂ ਦੇਖਿਆ ਬਾਹਰਲੀ ਸਟੇਟਾਂ 'ਚ ਫਲੱਡ ਆਏ ਐ, ਸੀਰੀਆ 'ਚ ਆਏ ਐ, ਉੱਥੇ ਵੀ ਲੰਗਰ ਲਾਏ ਐ। ਇਹ ਵੀਰ ਜੀ ਬਾਬੇ ਨਾਨਕ ਜੀ ਦਾ ਵੀਹ ਰੁਪਏ ਦਾ ਲੰਗਰ ਹੈ ਵੀਰ, ਇਹ ਕਿੰਨੇ ਸਾਲ ਹੋ ਗਏ ਚੱਲਦੇ ਨੂੰ, ਇਹ ਜਦ ਤਾਈਂ ਸਿੱਖ ਕੌਮ ਜਿਉਂਦੀ ਹੈ ਜਦ ਤਾਈਂ ਚੱਲਦੇ ਰਹਿਣੇ ਆ। ਵਿਹਲੇ ਦੀ ਗੱਲ ਹੈ, ਵਿਹਲੇ ਐ, ਇਹ ਇਹ ਨਹੀਂ ਦੇਖਦੇ ਵੀ ਕੰਮ ਕਿੰਨਾ ਕਰਦੇ ਆ ਅਸੀਂ, ਹਨਾ। ਹੁਣ ਫਸਲਾਂ ਦਾ ਨੁਕਸਾਨ ਹੋ ਗਿਆ, ਸਾਡੇ ਕੋਲ ਖਾਣ ਜੋਗੇ ਦਾਣੇ ਵੀ ਨਹੀਂ ਹੋਣੇ, ਪਰ ਅਸੀਂ ਫੇਰ ਵੀ ਜੇ ਕੋਈ ਲੋੜਵੰਦ ਹੈ ਉਹਦੀ ਮਦਦ ਕਰਨ ਨੂੰ ਹਰ ਸਮੇਂ ਤਿਆਰ ਖੜੇ ਆ। ਵੱਧ ਤੋਂ ਵੱਧ ਵੀਰੇ ਉਰੇ ਪਹੁੰਚੋ, ਲੀਡਰਾਂ ਦਾ ਸਾਥ ਛੱਡੋ ਤੇ ਆਪਾਂ ਆਪਣਾ ਸੰਘਰਸ਼ ਉਹ ਕਾਮਯਾਬ ਕਰ ਸਕੀਏ। ਸਭ ਤੋਂ ਵੱਧ ਧੰਨਵਾਦ ਵੀਰੇ ਤੁਹਾਡਾ ਜੋ ਸਾਡੀ ਆਵਾਜ਼ ਨੂੰ ਅੱਗੇ ਉਠਾ ਰਹੇ ਹੈ।
ਧੰਨਵਾਦ ਵੀਰ ਜੀ ਬਹੁਤ ਬਹੁਤ।